ਜਿਹੜਾ ਅਸੀਂ ਅੱਜ ਬਾਸਮਤੀ ਦਾ ਝੋਨਾ ਪੰਦਰਾਂ ਸੌ ਨੌਂ ਦਾ ਲੈ ਕੇ ਆਏ ਹਾਂ ਜੀ, ਜਿਹੜਾ ਅੱਜ ਰੇਟ ਲੱਗਿਆ, ਬਹੁਤ ਮੰਦੇ ਰੇਟ ਤੋਂ ਜੀਰੀ ਚੱਕੀ ਆ ਇਹਨਾਂ ਨੇ। ਵਧੀਆ ਮਾਲ ਆ ਰਿਹਾ, ਪੱਚੀ ਸੌ ਤੋਂ ਲੈ ਕੇ ਅਠਾਈ ਸੌ ਤੱਕ ਦਾ ਮਾਲ ਵਿਕਿਆ ਜੀ ਅੱਜ। ਜਿਹੜੀਆਂ ਸਰਕਾਰਾਂ ਨੇ ਸਾਨੂੰ ਕਹਿੰਦੀਆਂ ਨੇ ਵੀ ਪਾਣੀ ਦੀ ਬਚਤ ਕਰੋ, ਪਾਣੀ ਜਿਹੜਾ ਝੋਨਾ ਘੱਟ ਪਾਣੀ ਲੈਂਦਾ ਉਹ ਝੋਨਾ ਲਾਓ। ਇਹ ਪੰਦਰਾਂ ਸੌ ਨੌਂ ਆ ਜਿਹੜਾ ਝੋਨਾ ਘੱਟ ਪਾਣੀ ਲੈਂਦਾ ਜੀ, ਤਿੰਨ ਹਜ਼ਾਰ ਤੋਂ ਘੱਟ ਤਾਂ ਬਿਲਕੁਲ ਹੀ ਨਹੀਂ ਵਾਰਾ ਖਾਂਦਾ ਜ਼ਿਮੀਂਦਾਰ ਨੂੰ। ਜਿਹੜਾ ਪਿਛਲੇ ਸਾਲ ਰੇਟ ਦੀ ਜੋ ਬੱਤੀ ਸੌ ਤੋਂ ਲੈ ਕੇ ਸਟਾਰਟ ਹੋ ਕੇ ਸੈਂਤੀ ਅਠੱਤੀ ਸੌ ਵਿਕਿਆ ਸੀ, ਜਿਹੜਾ ਅੱਜ ਝੋਨਾ ਪੱਚੀ ਸੌ ਤੋਂ ਲੈ ਕੇ ਅਠਾਈ ਸੌ ਤੱਕ ਵਿਕਿਆ ਜੀ। ਜਿਹੜੀਆਂ ਦੂਆ ਛੱਬੀ ਝੋਨਾ ਲਵਾਇਆ ਇਹਨਾਂ ਨੇ, ਉਹ ਬਹੁਤ ਘੱਟ ਪਾਣੀ ਲੈਂਦਾ, ਥੋੜ੍ਹੇ ਜਿਹੇ ਟਾਈਮ 'ਚ ਆ ਜਾਣਾ। ਉਹਦੇ ਵਾਸਤੇ ਸੈਲਰਾਂ ਦਾ ਆੜ੍ਹਤੀਆਂ ਦੇ ਹੱਥ ਖੜੇ ਨੇ ਜੀ। ਆੜ੍ਹਤੀਏ ਕਹਿੰਦੇ ਵੀ ਅਸੀਂ ਕੁਛ ਨਹੀਂ ਕਰ ਸਕਦੇ, ਤੁਹਾਡਾ ਛੱਬੀ ਝੋਨਾ ਜਿੱਥੇ ਤੁਹਾਨੂੰ ਵਿਕਦਾ ਉੱਥੇ ਵੇਚ ਲਓ, ਵੀ ਉਹ ਸੋਲਾਂ ਸਤਾਰਾਂ ਸੌ ਤੇ ਵਿਕੂ। ਆੜ੍ਹਤੀਏ ਇਹਦੇ 'ਚ ਕੁਛ ਨਹੀਂ ਕਰ ਸਕਦੇ, ਆੜ੍ਹਤੀਆਂ ਨਾਲ ਵੀ ਧੱਕਾ। ਆੜ੍ਹਤੀਏ ਕਹਿੰਦੇ ਵੀ ਸੈਲਰਾਂ 'ਚ ਹਜੇ ਤੱਕ ਪਿਛਲਾ ਸਾਰਾ ਮਾਲ ਪਿਆ, ਵੀ ਸਾਡੀ ਪ੍ਰੋਬਲਮ ਇਹ ਆ ਵੀ ਸਾਡਾ ਮਾਲ ਚੱਕਿਆ ਜਾਵੇ, ਅਸੀਂ ਤਾਂ ਮਾਲ ਲਵਾਵਾਂਗੇ। ਜ਼ਿਮੀਂਦਾਰ ਦਾ ਖਰਚਾ ਜੀ ਜਿਹੜਾ ਘੱਟੋ ਘੱਟ ਵੀ ਵੀਹ ਤੋਂ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਤੱਕ ਖਰਚਾ ਆਉਂਦਾ ਜੀ ਝੋਨੇ ਤੇ। ਜਿਹੜਾ ਅੱਜ ਦਾ ਝੋਨਾ ਸੱਠ ਹਜ਼ਾਰ ਰੁਪਈਏ ਦਾ ਕਿੱਲੇ ਦੀ ਔਸਤ ਪੈ ਰਹੀ ਆ। ਜਿਹੜੀ ਕਿ ਪੰਜਾਬ ਸਰਕਾਰ ਕਹਿੰਦੀ ਆ ਵੀ ਅਸੀਂ ਤੁਹਾਡਾ ਰੇਟ ਵਧਾਤਾ ਝੋਨੇ ਦਾ, ਕੋਈ ਝੋਨੇ 'ਚ ਸਾਨੂੰ ਜ਼ਿਮੀਂਦਾਰ ਨੂੰ ਸਿਰਫ ਇੱਕ ਸਰਕਾਰ ਬੁਰਕੀ ਪਾਉਂਦੀ ਆ, ਜ਼ਿਮੀਂਦਾਰ ਦੇ ਪੱਲਿਆਂ 'ਚ ਕੱਖ ਨਹੀਂ ਹੈਗਾ। ਜਿਹੜਾ ਅਸੀਂ ਪੱਚੀ ਸੌ ਨੂੰ ਝੋਨਾ ਵੇਚ ਰਹੇ ਹਾਂ, ਇਹਦੇ ਤੋਂ ਸਾਨੂੰ ਤੀਆ ਹਿੱਸਾ ਬਚਦਾ ਨਹੀਂ।
ਜਿਹੜਾ ਤੁਸੀਂ ਬਾਸਮਤੀ ਕਹਿ ਰਹੇ ਹੋ, ਪੰਦਰਾਂ ਸੌ ਨੌਂ ਆ ਤੁਹਾਡਾ, ਕਿੰਨਾ ਕੁ ਫਰਕ ਆ ਪਾਣੀ ਦਾ?
ਹਾਂ ਜੀ। ਪਾਣੀ ਦਾ ਤਾਂ ਦੇਖੋ, ਇਹ ਉਹ ਤੋਂ ਬਾਸਮਤੀ ਤੋਂ ਮਹੀਨਾ ਪਹਿਲਾਂ ਆ ਗਈ ਜੀ, ਘੱਟ ਮਹੀਨਾ ਉਹ ਤੋਂ ਘੱਟ ਲੈਂਦੀ ਆ ਜੀ।
ਘੱਟ ਲੈਂਦੇ ਟਾਈਮ ਉਹਦਾ।
ਜਿਹੜਾ ਮਹੀਨਾ ਘੱਟ ਲੈਂਦੀ ਆ ਉਹਦਾ ਰੇਟ ਕੋਈ ਨਹੀਂ ਜੀ। ਜੇ ਇਹਦਾ ਸਾਡਾ ਰੇਟ ਐਮ ਐਸ ਪੀ ਤੇ ਪੱਕਾ ਫਿਕਸ ਕਰੇ, ਅਸੀਂ ਇਹੀ ਝੋਨਾ ਲਾਈਏ, ਸਰਕਾਰ ਲਵੇ ਸਾਡਾ ਝੋਨਾ, ਪੱਕਾ ਰੇਟ ਕਰ ਦੇਵੇ ਸਾਨੂੰ, ਅਸੀਂ ਪਾਣੀ ਦੀ ਬਚਤ ਆਪੇ ਕਰਨ ਨੂੰ ਤਿਆਰ ਆ।
ਇਹ ਕਿੰਨੇ ਸਮੇਂ ਚ ਆ ਜਾਂਦੀ ਇਹ ਝੋਨਾ, ਕਿੰਨੇ ਸਮੇਂ ਚ ਆ?
ਇਹ ਘੱਟੋ ਘੱਟ ਜੀ ਨੱਬੇ ਦਿਨ ਪਚਾਨਵੇਂ ਦਿਨਾਂ ਚ ਝੋਨਾ ਸਾਡਾ ਆ ਜਾਂਦਾ। ਤਿੰਨ ਹਜ਼ਾਰ ਤੋਂ ਉੱਪਰ ਉੱਪਰ ਕਿਸਾਨ ਨੂੰ ਬਚਤ ਆ ਜੀ ਇਹਦੇ ਚ। ਜਿਹੜਾ ਤਿੰਨ ਹਜ਼ਾਰ ਤੋਂ ਥੱਲੇ ਆ ਉਹ ਭੋਰਾ ਨਹੀਂ ਬਚਤ ਤੇ ਨਿਕਲਦਾ ਬਹੁਤ ਘੱਟ ਆ ਜੀ। ਇਹ ਚਾਰ ਕੁਆਂਟਲ ਤੋਂ ਪੰਜ ਕੁਆਂਟਲ ਤੱਕ ਦਾ ਨਿਕਲਦਾ। ਜਿਹੜੀ ਸਾਡੀ ਪੂਸਾ ਜੀਰੀ ਆ, ਉਹ ਸਾਡੀ ਸੱਤ ਤੋਂ ਅੱਠ ਕੁਆਂਟਲ ਦੀ ਨਿਕਲਦੀ ਆ ਜੀ। ਇਹਦਾ ਜਿਹੜਾ ਰੇਟ ਆ ਸਾਨੂੰ ਰੇਟ ਮਾਰਦਾ ਨਹੀਂ। ਸਾਰਾ ਜੀ ਕਿਸਾਨ ਸਾਰਾ ਝੋਨਾ ਬਾਸਮਤੀ ਉਹ ਲਾਵੇ। ਜਿਹੜਾ ਅੱਜ ਪੱਚੀ ਸੌ ਨੂੰ ਵਿਕਦਾ, ਸਾਢੇ ਚਾਰ ਕੁਆਂਟਲ ਚਾਰ ਕੁਆਂਟਲ ਦਾ ਨਿਕਲ ਰਿਹਾ ਜੀ, ਇਹ ਤਾਂ ਸਾਨੂੰ ਬਹੁਤ ਇਹਦੇ 'ਚ ਘਾਟਾ, ਕੋਈ ਐਡਾ ਲਾਭ ਵਾਲੀ ਗੱਲ ਨਹੀਂ। ਬਾਕੀ ਜੇ ਕੱਲ ਬਾਰਿਸ਼ ਹੁੰਦੀ ਆ ਤਾਂ ਇਹ ਝੋਨਾ ਵਿਸਦਾ ਜੀ, ਇਹਦਾ ਕੋਈ ਮਤਲਬ ਹੀ ਨਹੀਂ ਵੀ ਖੇਤ ਚੋਂ ਨਿਕਲਿਆ ਹੋਵੇ।
ਪਰ ਸਾਨੂੰ ਤਿੰਨ ਹਜ਼ਾਰ ਪੈਂਤੀ ਸੌ ਦੇ ਤਕਰੀਬਨ ਚਾਹੀਦਾ ਜੀ ਇਹਦਾ ਰੇਟ, ਫੇਰ ਇਹ ਪੜਤਾ ਕਰਦਾ, ਕਿਉਂਕਿ ਇਹਦਾ ਝਾੜ ਘੱਟ ਆ। ਇਹਦੀ ਅੱਧੀ ਪਰਾਲੀ ਆ ਜੀ ਤੇ ਬੜਾ ਅੱਧਾ ਪਾਣੀ ਲੈਂਦੀ ਆ। ਮਹੀਨਾ ਪਹਿਲਾਂ ਉਹਦੇ ਨਾਲ ਪੱਕਦਾ, ਤਾਂ ਉਹਦੇ ਪਾਣੀ ਦੀ ਬਹੁਤ ਬਚਤ ਆ ਜੀ। ਤੇ ਇਹ ਤੋਂ ਘੱਟ ਬਾਰਾ ਨਹੀਂ ਖਾਂਦਾ ਜੀ ਇਹਦਾ।
ਤੇ ਕਿੰਨਾ ਕੁ ਖਰਚਾ ਆਉਂਦਾ?
ਖਰਚਾ ਤਾਂ ਉਹਦੇ ਜਿੰਨਾ ਆ ਹੀ ਜਾਂਦਾ ਜੀ। ਇੱਕ ਸਪਰੇਅ ਹੁੰਦੀ ਇਹਦੀ, ਇੱਕ ਸਪਰੇਅ ਬਚ ਜਾਂਦੀ ਹੈ ਸਾਡੀ।
ਇਸ- ਇੱਕ ਸਪਰੇਅ ਆਉਂਦੀ ਹੈ ਇਹਦੀ, ਉਹਦੇ ਨਾਲ ਉਹਦੇ ਦੋ ਸਪਰੇਅ ਆਉਂਦੀਆਂ ਨੇ। ਇਹਦੇ ਐ ਤਾਂ ਬਚਤ ਉਹ ਚ।
ਚਾਰ ਹਜ਼ਾਰ ਰੁਪਏ ਨਵਾਂ ਜੀ।
ਪਰ
ਪਿਛਲੀ ਵਾਰੀ ਕੀ ਰੇਟ ਸੀ ਤੇ ਹੁਣ ਕਿੰਨਾ ਕੁ ਫਰਕ ਆ?
ਪਿਛਲੀ ਵਾਰ ਤਾਂ ਤਿੰਨ ਹਜ਼ਾਰ ਤੋਂ ਲੈ ਕੇ ਸੈਂਤੀ ਅਠੱਤੀ ਸੌ ਤੱਕ ਚੱਲਦਾ ਸੀ ਆਮ ਸੰਤੁਸ਼ਟ ਦੀ ਕਿਸਾਨ ਹੋਵੇ।
ਪਰ ਇਸ ਵਾਰੀ ਘਟ ਗਿਆ।
ਇਸ ਵਾਰੀ ਹੁਣ ਪੱਚੀ ਛੱਬੀ ਸੌ, ਸਤਾਈ ਸੌ ਬਸ ਇੱਥੇ ਚੱਲ ਰਿਹਾ ਜੀ।
ਕੀ ਨਾਲ ਸਰਕਾਰਾਂ ਨੂੰ ਇਸ ਤੇ ਵੀ ਐਮਐਸਪੀ ਜਿਹੜੇ ਹੈਗੇ ਆ?
ਜੇ ਦਿੱਤੀ ਜਾਵੇ ਫਿਰ ਤਾਂ ਦੂਜੀ ਦੂਸਰੀ ਜੀਰੀ ਨਾ ਲਾਵੇ ਜੀ ਕੋਈ, ਇਹਦੇ ਨਾਲ ਪਾਣੀ ਦੀ ਵੀ ਬਚਤ ਹੈ ਤੇ ਆਪਣਾ।
ਮੰਗ ਕੀ ਕਰਦੇ ਹੋ?
ਜੇ ਇਹਦਾ ਸਰਕਾਰੀ ਰੇਟ ਬੰਨਿਆ ਜਾਵੇ ਤਿੰਨ ਹਜ਼ਾਰ ਬੱਤੀ ਸੌ, ਤਾਂ ਸਾਰੇ ਕਿਸਾਨ ਇਹਨੂੰ ਲਾ ਕੇ ਖੁਸ਼ ਨੇ।
ਕੀ ਨਾਮ ਆ ਆਪਣਾ?
ਆਪਣਾ ਮੇਰਾ ਸੱਤ ਪੰਜ ਸੌ ਜੀ।
ਅੱਛਾ, ਤੁਹਾਡੀ ਆੜ੍ਹਤੀ ਦੁਕਾਨ ਆ।
ਹਾਂਜੀ।
ਜਿਹੜਾ ਇਹ ਆ ਰਿਹਾ ਬਾਸਮਤੀ ਝੋਨਾ ਆ ਰਿਹਾ ਅਗੇਤਾ, ਕੀ ਰੇਟ ਮਿਲ ਰਿਹਾ ਇਸ ਵਾਰ?
ਹਾਂ, ਇਹ ਛੱਬੀ ਸੌ ਤੋਂ ਲੈ ਕੇ ਇਕੱਤੀ ਸੌ ਤੱਕ ਵਿਕ ਰਿਹਾ ਜੀ ਆਪਣੀ ਮੰਡੀ 'ਚ।
ਕਾਰਨ ਕੀ ਆ, ਪਹਿਲਾਂ ਆਉਣ ਦਾ ਕਾਰਨ ਕੀ ਹੈ?
ਇਹ ਐਡਵਾਂਸ ਹੁੰਦਾ ਜੀ ਪਹਿਲੀ, ਜਿਹੜੇ ਆਲੂ ਲਾਉਣ ਵਾਲੇ ਨੇ ਉਹਨਾਂ ਦੇ ਫਸਲ ਨੇ, ਇਹ ਐਡਵਾਂਸ ਆਉਂਦਾ ਪੰਦਰਾਂ ਸੌ ਨੌ।
ਪਿਛਲੀ ਵਾਰ ਨਾਲੋਂ ਘੱਟ ਆ ਰੇਟ ਤੇ ਠੀਕ ਆ?
ਠੀਕ, ਪਿਛਲੀ ਵਾਰ ਨਾਲੋਂ ਘੱਟ ਹੈ।
ਘੱਟ ਆ। ਪਿਛਲੀ ਵਾਰੀ ਕਿੰਨਾ ਸੀ?
ਇਹਦੇ ਚੌਂਤੀ ਪੈਂਤੀ ਸੌ ਹੈਗਾ ਤੇ
ਇਸ ਵਾਰ ਕਿੰਨਾ ਜੀ?
ਇਸ ਵਾਰ ਇਕੱਤੀ ਸੌ ਦਾ ਲਾਸਟ ਅਜੇ ਤੱਕ।
ਕਾਰਨ ਕੀ ਆ, ਘੱਟ ਕਿਉਂ ਆ ਗਿਆ?
ਮੰਦਾ ਚੌਲ ਅਜੇ ਐਕਸਪੋਰਟ ਹੋ ਨਹੀਂ ਰਹੇ, ਸਟਾਕ ਪਏ ਨੇ ਪਿਛਲੇ ਲੋਕਾਂ ਕੋਲੇ, ਡਰਦੇ ਨੇ ਵਪਾਰੀ।
ਤੇ ਜ਼ਿਮੀਦਾਰ ਵੀ ਮਤਲਬ
ਕੁਛ ਹੈ, ਜ਼ਿਮੀਦਾਰ ਦਾ ਹਿਸਾਬ ਨਾਲ ਠੀਕ ਹੈ।
ਅੱਛਾ।
ਹਾਂ, ਬ- ਨਿਕਾਲ ਠੀਕ ਹੈ, ਫਸਲ ਠੀਕ ਹੈ।
ਅੱਗੇ ਵਧਣ ਦੀ ਆਸ ਹੈਗੀ ਇਹਦੀ?
ਅਜੇ ਸਾ ਕੁਛ ਨਹੀਂ ਕਹਿ ਸਕਦੇ ਵਪਾਰੀ ਦਾ ਹੱਥ ਹੈ, ਜੇ ਗਵਰਨਮੈਂਟ ਕੁਛ ਨਹੀਂ ਕਰ ਸਕਦੇ। ਚੱਲ ਰਿਹਾ ਠੀਕ ਚੱਲ ਰਿਹਾ ਸਾਡਾ ਹਿਸਾਬ, ਬਾਕੀ ਦੇਖੋ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਕਹਿੰਦੇ ਪੈਂਤੀ ਸੌ ਵਿਕੇ ਜਿਵੇਂ ਹੋਰ ਹੋਰ ਚਾਰ ਪੈਸੇ ਵੱਟੇ ਜਾਣ, ਬਾਕੀ ਕਰਨਾ ਤਾਂ ਵਪਾਰੀ ਨੇ ਆਪਣੇ ਹਿਸਾਬ ਦੇਖ ਕੇ ਨਾ, ਪੜਤੋਂ ਦੇਖ ਕੇ।
ਮੈਂ ਅਗੇਤਾ ਝੋਨਾ ਕਿੰਨਾ ਕੁ ਆਇਆ ਮੰਡੀ ਚੋਂ ਹੁਣ ਇਸ ਟਾਈਮ?
ਮੰਡੀ 'ਚ ਹਿਸਾਬ ਨੇ ਲੱਗਿਆ ਜੀ, ਇਹ ਤਾਂ ਤੀਹ ਤੱਕ ਮਤਲਬ ਬਹੁਤ ਆ ਜੂਗਾ, ਬਸ ਦਸ ਲੱਖ ਅੱਠ ਲੱਖ ਬੋਰੀ ਆ ਜੂ ਆਪਣੇ ਉਰੇ।
ਅੱਛਾ, ਦਸ ਲੱਖ ਦੇ ਕੋਲ।
ਆਉਣੀ ਆ ਚਾਹੀਦੀ ਦੀ।
ਜਿਵੇਂ ਝੋਨਾ ਦੂਜਾ ਜਿਹੜਾ ਹੈਗਾ ਇੱਕ ਤਰੀਕ ਤੋਂ ਸ਼ੁਰੂ ਹੋਣਾ, ਕਿਵੇਂ ਕਿਵੇਂ ਤਿਆਰੀਆਂ ਇੱਥੇ ਮੰਡੀ ਤੇ?
ਹਾਂ, ਇੱਕ ਤੋਂ। ਤਿਆਰੀ ਤਾਂ ਪੂਰੀ ਤਿਆਰੀ ਕਰੂਗਾ ਕਿ ਜੇ ਤਾਂ ਗਵਰਨਮੈਂਟ ਕੋਈ ਰਿਸਪੌਂਸ ਨਹੀਂ ਦੇ ਰਹੀ ਹੈ। ਜੇ ਜੇ ਕੋਈ ਚੱਕੂਗਾ, ਪਿਛਲੇ ਵਾਰੀ ਆੜ੍ਹਤੀ ਫਸ ਗਿਆ, ਆੜ੍ਹਤੀ ਡਰਦੇ ਨੇ, ਅਗਲਾ ਕਹਿੰਦਾ ਸੀਸ ਚ ਆਉਂਦੇ, ਜਿੱਥੇ ਮਰਜ਼ੀ ਲੈ ਜਾਓ।
ਅੱਛਾ।
ਜੇ ਕੋਈ ਫਾਈਨਲ ਹੋਊਗਾ ਤਾਂ ਹੀ ਹੈ ਨਾ।